ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪੰਜਾਬੀ ਦੀ 9ਵੀਂ ਜਮਾਤ ਦੀ CP assignment number 4 ਹੱਲ ਕਰਨ ਜਾ ਰਹੇ ਹਾਂ। ਇਹਦਾ ਪਹਿਲਾ ਪ੍ਰਸ਼ਨ ਹੈ, ਸਮੇਂ ਦਾ ਅਰਘ ਅਤੇ ਵੱਡਿਆਂ ਦਾ ਆਦਰ ਲੇਖ ਕਿਸ ਦੇ ਲਿਖੇ ਹੋਏ ਹਨ? ਤਾਂ ਇਹ ਸੱਸਾ ਆਪਸ਼ਨ ਬਿਹਾਰੀ ਲਾਲਪੁਰੀ। ਦੂਜਾ, ਸਮੇਂ ਦਾ ਅਰਘ ਤੋਂ ਕੀ ਭਾਵ ਹੈ? ਤਾਂ ਊੜਾ ਆਪਸ਼ਨ ਸਮੇਂ ਦੀ ਕਦਰ। ਤੀਜਾ, ਕਿੰਨੇ ਸਾਲ ਤੋਂ ਵੱਧ ਉਮਰ ਵਾਲੇ ਦੀ ਸਮਾਧ ਨਹੀਂ ਸੀ? ਸੱਸਾ ਆਪਸ਼ਨ 5 ਸਾਲ। ਚੌਥਾ, ਸਾਧੂ ਨੇ ਨਗਰ ਦੇ ਬਾਹਰ ਕੀ ਦੇਖਿਆ? ਈੜੀ ਸਮਾਧਾਂ। ਪੰਜਵਾਂ, ਮੜੀਆਂ ਉੱਪਰ 2 ਸਾਲ ਤੋਂ ਲੈ ਕੇ 5 ਸਾਲ ਦੀ ਉਮਰ ਲਿਖਣ ਦਾ ਕੀ ਰਾਜ਼ ਸੀ? ਸੱਸਾ ਆਪਸ਼ਨ ਪ੍ਰਭੂ ਸਿਮਰਨ ਤੇ ਪਰਉਪਕਾਰ ਵਿੱਚ ਲੱਗਿਆ ਸਮਾਂ। ਛੇਵਾਂ, ਕਿਹੜਾ ਸਮਾਂ ਸਾਰਥਕ ਹੁੰਦਾ ਹੈ? ਆੜਾ ਆਪਸ਼ਨ ਸ਼ੁਭ ਕੰਮਾਂ ਵਿੱਚ ਲੱਗਿਆ ਸਮਾਂ। ਸੱਤਵਾਂ, ਪੁੰਨ ਅਵਸਥਾ ਵਿੱਚ ਪਹੁੰਚਣ ਲਈ ਕਿੰਨਾ ਸਮਾਂ ਲੱਗਦਾ ਹੈ? ਈੜੀ ਆਪਸ਼ਨ ਵਰ੍ਹਿਆਂ ਦੇ ਵਰ੍ਹੇ। ਅੱਠਵਾਂ, ਗੁਰੂ ਤੋਂ ਮਗਰੋਂ ਕੌਣ ਸਹਾਇਕ ਹੈ? ਊੜਾ ਆਪਸ਼ਨ ਵਿੱਦਿਆ। ਨੌਵਾਂ, ਸਾਨੂੰ ਕਿਸ ਦਾ ਆਦਰ ਕਰਨਾ ਚਾਹੀਦਾ ਹੈ? ਤਾਂ ਸੱਸਾ ਆਪਸ਼ਨ ਸਭ ਦਾ, ਮਾਪਿਆਂ ਦਾ, ਬਜ਼ੁਰਗਾਂ ਦਾ, ਅਧਿਆਪਕਾਂ ਦਾ। ਦਸਵਾਂ, ਵੱਡੇ ਕਿੰਨੀ ਪ੍ਰਕਾਰ ਦੇ ਹਨ? ਤਾਂ ਇਹਦਾ ਆਪਸ਼ਨ ਹੈ ਆੜਾ ਕਈ ਪ੍ਰਕਾਰ ਦੇ। 11ਵਾਂ, ਵੱਡਿਆਂ ਤੋਂ ਅੱਗੇ ਲੰਘਣ ਸਮੇਂ ਕੀ ਕਰਨਾ ਚਾਹੀਦਾ ਹੈ? ਊੜਾ ਆਪਸ਼ਨ ਆਗਿਆ ਲੈਣੀ ਚਾਹੀਦੀ ਹੈ। 12ਵਾਂ, ਢੋਲ ਢਮੱਕਾ ਲੇਖ ਕਿਸ ਦੀ ਰਚਨਾ ਹੈ? ਆੜਾ ਲਾਲ ਸਿੰਘ ਕਮਲਾ ਅਕਾਲੀ। 13ਵਾਂ, ਲੋਕ ਰੌਲਾ ਪਾ ਕੇ ਲੋਕਾਂ ਨੂੰ ਆਪਣੇ ਮਗਰ ਕਿਉਂ ਲਾਉਂਦੇ ਹਨ? ਈੜੀ ਆਪਸ਼ਨ ਆਪਣਾ ਮਤਲਬ ਕੱਢਣ ਲਈ। 14ਵਾਂ, ਜਰਮਨਾਂ ਨੇ ਕਿਹੜੇ ਜਹਾਜ਼ੀ ਬੇੜੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ? ਊੜਾ ਬਰਤਾਨੀਆ ਦੇ। 15ਵਾਂ, ਜਰਮਨ ਫੌਜਾਂ ਨੇ ਬੈਂਡ ਵਜਾਉਂਦਿਆਂ ਕਿਹੜੇ ਸ਼ਹਿਰ ਉੱਤੇ ਕਬਜ਼ਾ ਕਰ ਲਿਆ? ਸੱਸਾ ਓਸਲੋ। 16ਵਾਂ, ਕੌਣ ਬਿਨਾਂ ਸਿੰਗਾਂ ਤੋਂ ਫਰੇਬ ਤੇ ਨੀਤੀ ਨਾਲ ਦੂਜਿਆਂ ਨੂੰ ਅਧੀਨ ਕਰਨਾ ਚਾਹੁੰਦਾ ਹੈ? ਆੜਾ ਆਪਸ਼ਨ ਮਨੁੱਖ। 17ਵਾਂ, ਅੱਜਕੱਲ੍ਹ ਦੂਜਿਆਂ ਨੂੰ ਫਰੇਬ ਤੇ ਨੀਤੀ ਨਾਲ ਕਾਬੂ ਕਰਨ ਵਾਲੇ ਨੂੰ ਕੀ ਕਹਿੰਦੇ ਹਨ? ਈੜੀ ਆਪਸ਼ਨ ਸੱਭਿਆ। 18ਵਾਂ, ਜਰਮਨ ਫੌਜਾਂ ਨੇ ਓਸਲੋ ਸ਼ਹਿਰ ਤੇ ਕਿਵੇਂ ਕਬਜ਼ਾ ਕੀਤਾ? ਆੜਾ ਆਪਸ਼ਨ ਬੈਂਡ ਵਜਾ ਕੇ। 19ਵਾਂ, ਸਾਡੇ ਦੇਸ਼ ਵਿੱਚ ਦੂਜਿਆਂ ਨੂੰ ਕਮਲੇ ਕਰਨ ਲਈ ਕਿਹੜਾ ਢੰਗ ਵਰਤਿਆ ਜਾਂਦਾ ਹੈ? ਈੜੀ ਆਪਸ਼ਨ ਸੰਘ ਪਾ ਕੇ ਰੌਲਾ ਪਾਉਣਾ। 20ਵਾਂ, ਢੋਲ ਢਮੱਕਾ ਲੇਖ ਅਨੁਸਾਰ ਕਿਸ ਤਰ੍ਹਾਂ ਦੇ ਪ੍ਰਦੂਸ਼ਣ ਵਿੱਚ ਵਾਧਾ ਹੋਇਆ ਹੈ? ਊੜਾ ਸ਼ੋਰ ਪ੍ਰਦੂਸ਼ਣ। 21ਵਾਂ, ਸਾਡੇ ਦੇਸ਼ ਵਿੱਚ ਸਾਡੀਆਂ ਜੇਬਾਂ ਫਰੋਲਣ ਵਾਲੇ ਲੋਕ ਕਦੋਂ ਆਪਣਾ ਕੰਮ ਸ਼ੁਰੂ ਕਰ ਦਿੰਦੇ ਹਨ? ਆੜਾ ਆਪਸ਼ਨ ਸਵੇਰ ਤੋਂ। 22ਵਾਂ, ਲੇਖਕ ਅਨੁਸਾਰ ਕਿਹੜੀਆਂ ਚੀਜ਼ਾਂ ਇੱਕ ਥਾਂ ਨਹੀਂ ਹੋ ਸਕਦੀਆਂ? ਈੜੀ ਸਮਝ ਤੇ ਰੌਲਾ।
23ਵਾਂ, ਜੇਕਰ ਸਾਡੇ ਦੇਸ਼ ਵਿੱਚ ਰੌਲੇ ਰੱਪੇ ਦੀ ਇਹੋ ਹਾਲਤ ਰਹੀ ਤਾਂ ਅਸੀਂ ਕੀ ਗੁਆ ਬੈਠਾਂਗੇ? ਊੜਾ ਆਪਸ਼ਨ, ਸੁਣਨ ਸ਼ਕਤੀ ਦੀ ਸੂਖਮਤਾ। 24ਵਾਂ, ਤਾਇਆ ਮਨਸਾ ਰਾਮ ਨੂੰ ਸਾਰਾ ਪਿੰਡ ਕੀ ਆਖਦਾ ਸੀ? ਸੱਸਾ ਆਪਸ਼ਨ, ਵਹਿਮੀ। ਬਿਮਾਰੀ ਦੇ ਕੀਟਾਣੂ ਸਰੀਰ ਤੋਂ ਦੂਰ ਕਰਨ ਲਈ ਤਾਇਆ ਮਨਸਾ ਰਾਮ ਕੀ ਕਰਦਾ ਸੀ? ਈੜੀ, ਸਾਬਣ ਨਾਲ ਹੱਥ ਧੋਂਦਾ ਸੀ। 28ਵਾਂ, ਵਹਿਮੀਆਂ ਨਾਲ ਮੁਕਾਬਲਾ, ਤਾਂ ਈੜੀ ਆਪਸ਼ਨ ਹੈ ਆਕਲ ਭੁੱਲ ਕਰੇਨ। 27ਵਾਂ, ਤਾਇਆ ਮਨਸਾ ਰਾਮ ਕੋਲ ਕੌਣ ਖੇਡ ਰਿਹਾ ਸੀ? ਤਾਂ ਊੜਾ ਆਪਸ਼ਨ, ਗੁਆਂਢੀਆਂ ਦਾ ਮੁੰਡਾ। 28ਵਾਂ, ਵਹਿਮੀ ਤਾਇਆ ਮਨਸਾ ਰਾਮ ਨੇ ਟੈਟਨਸ ਦਾ ਟੀਕਾ ਕਿਉਂ ਲਗਵਾਇਆ? ਈੜੀ ਆਪਸ਼ਨ, ਘੋੜੇ ਦੀ ਲਿੱਦ ਉੱਤੇ ਡਿੱਗਣ ਕਾਰਨ। 29ਵਾਂ, ਕੁੱਤੇ ਵੱਢਣ ਦੇ ਵਹਿਮ ਕਾਰਨ ਤਾਇਆ ਮਨਸਾ ਰਾਮ ਨੇ ਵੱਖੀ ਵਿੱਚ ਕਿੰਨੇ ਟੀਕੇ ਲਵਾਏ? ਊੜਾ ਆਪਸ਼ਨ, 14। 30ਵਾਂ, ਵਹਿਮੀ ਤਾਇਆ ਲੇਖ ਕਿਸ ਦਾ ਲਿਖਿਆ ਹੋਇਆ ਹੈ? ਊੜਾ, ਸੂਬਾ ਸਿੰਘ। 31ਵਾਂ, ਤਾਇਆ ਮਨਸਾ ਰਾਮ ਜੀ, ਦਿਲ ਤਾਂ ਦੂਜੇ ਪਾਸੇ ਹੁੰਦਾ ਹੈ, ਸੱਜੇ ਪਾਸੇ ਕਿਵੇਂ ਧੜਕੇ? ਇਹਨਾਂ ਸ਼ਬਦਾਂ ਅਨੁਸਾਰ ਤਾਇਆ ਮਨਸਾ ਰਾਮ ਨੂੰ ਕੀ ਵਹਿਮ ਸੀ? ਤਾਂ ਊੜਾ ਹੈ ਦਿਲ ਦੀ ਧੜਕਣ ਬੰਦ ਹੋਣ ਦਾ। 32ਵਾਂ, ਹੋਰ ਹਰ ਬਿਮਾਰੀ ਦਾ ਇਲਾਜ ਹੈ, ਪਰ ਵਹਿਮ ਕੌਣ ਹਟਾਏ? ਇਹ ਸ਼ਬਦ ਲੇਖਕ ਨੇ ਕਿਸ ਲਈ ਵਰਤੇ? ਤਾਂ ਇਹ ਆੜਾ ਆਪਸ਼ਨ, ਤਾਇਆ ਮਨਸਾ ਰਾਮ ਲਈ। 33ਵਾਂ, ਵਹਿਮੀ ਤਾਇਆ ਲੇਖ ਵਿੱਚ ਆਏ ਸ਼ਬਦ ਓਹੜ ਪੋਹੜ ਦਾ ਕੀ ਅਰਥ ਹੈ? ਈੜੀ ਆਪਸ਼ਨ, ਇਲਾਜ ਉਪਾਅ। 34ਵਾਂ, ਬੇਬੇ ਜਦ ਘਰ ਹੁੰਦੀ ਸੀ ਤਾਂ ਲੇਖਕ ਨੂੰ ਦਿਨ ਕਿਹੋ ਜਿਹੇ ਮਹਿਸੂਸ ਹੁੰਦੇ ਸੀ? ਊੜਾ, ਤਿਉਹਾਰਾਂ ਵਰਗੇ। 35ਵਾਂ, ਘਰੇਲੂ ਔਖ ਸੌਖ ਵਿੱਚ ਕੌਣ ਲੇਖਕ ਦੇ ਪਰਿਵਾਰ ਦੀ ਮਦਦ ਕਰਦਾ ਸੀ? ਈੜੀ ਆਪਸ਼ਨ, ਨਾਨਕੇ। 36ਵਾਂ, ਤੈਨੂੰ ਇਹਨਾਂ ਗੱਲਾਂ ਦੀ ਅਜੇ ਸਮਝ ਨਹੀਂ, ਹੋ ਸਕੇ ਕਦੇ ਵੀ ਨਾ ਸਮਝੇਂ, ਕਿਉਂਕਿ ਤੇਰੀ ਕਿਸਮਤ ਵਿੱਚ ਮਾਂ ਹੋਣਾ ਨਹੀਂ ਲਿਖਿਆ ਹੋਇਆ। ਲੇਖਕ ਨੂੰ ਇਹ ਸ਼ਬਦ ਕੌਣ ਕਹਿੰਦਾ ਹੈ? ਸੱਸਾ, ਉਸ ਦੀ ਬੇਬੇ। 37ਵਾਂ, ਇਹ ਤਾਂ ਅੰਬ ਵੀ ਬੇਰ ਵਾਂਗ ਮੂੰਹ ਵਿੱਚ ਪਾਉਂਦਾ ਹੋਏਗਾ, ਸਾਬਤ ਗੁਠਲੀ ਸਣੇ। ਅਜਿਹੀਆਂ ਗੱਲਾਂ ਤੋਂ ਲੇਖਕ ਆਪਣੀ ਬੇਬੇ ਬਾਰੇ ਕੀ ਸੋਚਦਾ ਹੈ ਕਿ ਉਹ ਆੜਾ ਭਾਸ਼ਾ ਦੀ ਟਕਸਾਲ ਹੈ। 38ਵਾਂ, ਭਰੋਸਾ ਰੱਖੋ, ਗੁਰੂ ਤੁਹਾਡੇ ਅੰਗ ਸੰਗ ਹੈ। ਬੇਬੇ ਦੇ ਕਹੇ ਇਹ ਸ਼ਬਦ ਲੇਖਕ ਦੇ ਮਨ ਨੂੰ ਕੀ ਢਾਰਸ ਦਿੰਦੇ ਸਨ? ਆੜਾ, ਹੌਸਲਾ ਤੇ ਹਿੰਮਤ ਬਣਾਈ ਰੱਖਣਾ। 39ਵਾਂ, ਜੇਕਰ ਬੇਬੇ ਇੱਕ ਜਿੰਦਰਾ ਸੀ ਤਾਂ ਇਸ ਜਿੰਦਰੇ ਦੀਆਂ ਕੁੰਜੀਆਂ ਕੌਣ ਸਨ? ਈੜੀ, ਉਸ ਦੇ ਬੱਚੇ। 40ਵਾਂ, ਮੋਰਾਂ, ਮੁਰਗਾਬੀਆਂ, ਕੂੰਜਾਂ ਨੂੰ ਮਾਰਨ ਵਾਲੇ ਪਿੰਡ ਦੇ ਪਾਪੀ ਲੋਕਾਂ ਨੂੰ ਬੇਬੇ ਕਿਸ ਦੀ ਨਾਲ ਤੁਲਨਾ ਦਿੰਦੀ ਸੀ?
ਤਾਂ ਇਹਦਾ ਆਪਸ਼ਨ ਆੜਾ ਗਿਰਝਾਂ ਨਾਲ। 41ਵਾਂ, ਬੇਬੇ ਦੇ ਮਨ ਦੀ ਤਮੰਨਾ ਕੀ ਸੀ? ਸੱਸਾ, ਉਸ ਦੇ ਪੁੱਤਰ ਹਮੇਸ਼ਾ ਆਪਸ ਵਿੱਚ ਮਿਲ ਜੁਲ ਕੇ ਰਹਿਣ। 42ਵਾਂ, ਬੇਬੇ ਦੇ ਕਹਿਣ ਅਨੁਸਾਰ ਜਦੋਂ ਉਹ ਨਾ ਰਹੀ ਤਾਂ ਕੀ ਟੁੱਟ ਜਾਵੇਗੀ? ਆੜਾ ਰਾਜਧਾਨੀ। 43ਵਾਂ, ਲੇਖਕ ਨੂੰ ਆਪਣੀ ਬੇਬੇ ਮਿਰਚਾਂ ਤੋੜਦੀ, ਕਪਾਹ ਚੁਗਦੀ ਤੇ ਹੋਰ ਘਰੇਲੂ ਕੰਮਕਾਰ ਕਰਦੀ ਕਿੱਥੇ ਨਜ਼ਰ ਆਉਂਦੀ ਹੈ? ਈੜੀ ਆਪਸ਼ਨ ਉਸ ਦੇ ਸੁਪਨਿਆਂ ਵਿੱਚ। 44ਵਾਂ, ਮੁੜ ਵੇਖਿਆ ਪਿੰਡ ਹੇਠ ਲਿਖਿਆਂ ਵਿੱਚੋਂ ਕੀ ਹੈ? ਆੜਾ ਆਪਸ਼ਨ ਹੈ ਵਾਰਤਕ। Thank you.